ਲਗਭਗ ਅੱਜ ਤਾਂ ਇਹ ਵੀ ਸੁੱਕਿਆ ਪਿਆ। ਮੋਟਰਾਂ ਚਲਾਈਆਂ ਦਾ ਆਹ ਫਾਇਦਾ ਦੋਸਤੋ, ਪਾਣੀ ਜਿਹੜਾ ਉੱਤੇ ਖੜਾ, ਮਤਲਬ ਕਿ 2-3 ਫੁੱਟ ਤੱਕ ਆ। ਦੋਸਤੋ, ਆਪਣਾ ਬੋਰ ਕੱਢਣ ਲੱਗ ਪਿਆ ਸੀ ਰੇਤਾ। ਲਓ ਵੀ ਦੋਸਤੋ, ਦਿਨ ਚੜ੍ਹਦੇ ਸਾਰ ਕੱਢ ਲਿਆ ਰੱਬ ਨੇ ਸੂਰਜ ਅੱਜ, ਤੇ ਬਹੁਤ ਹੀ ਸੋਹਣੀ ਧੁੱਪ ਹੈ ਤੇ ਕਣਕਾਂ ਦੇ ਰੰਗ ਢੰਗ ਤੁਸੀਂ ਦੇਖ ਹੀ ਸਕਦੇ ਹੋ। ਤੇ ਪਾਣੀ ਦਾ ਲੈਵਲ ਤੁਹਾਨੂੰ ਚੈੱਕ ਕਰਾਉਣੇ ਦੋਸਤੋ। ਪਹਿਲਾ ਟੋਹਾ ਵਾਹਨ ਚ ਵੜਦਿਆਂ ਸਾਰ ਆਪਾਂ ਨੂੰ ਆਹ ਹਾਲ ਆਉਂਦਾ। ਲਗਭਗ ਅੱਜ ਤਾਂ ਇਹ ਵੀ ਸੁੱਕਿਆ ਪਿਆ ਕਿਉਂਕਿ ਮੋਟਰਾਂ ਚੱਲੀ ਜਾ ਰਹੀਆਂ ਤੇ ਆ ਵੀ ਸੁੱਕਾ ਪਿਆ ਟੋਹਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਟੋਹੇ ਸੁੱਕੇ ਪਏ ਆਪਣੇ। ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਸੂਰਜ ਤੁਸੀਂ ਦੇਖ ਸਕਦੇ ਹੋ ਮਗਰ ਮਾਰਦਾ ਹੋਇਆ ਝਾਤੀਆਂ ਲਸ਼ਕੋਰਾਂ। ਤੇ ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਦਿਖਾਉਣੇ ਆ ਤੁਹਾਨੂੰ ਮਾਹੌਲ ਚਾਲ। ਤੇ ਅੱਜ ਆਪਾਂ ਕਰਦੇ ਹਾਂ ਗਾਂਹ ਲਿਖੇ ਸਪਰੇਅ ਤੇ ਉੱਥੇ ਆਪਾਂ ਛੱਡਣਾ ਪਾਣੀ ਤੇ ਕੱਸਦੇ ਹਾਂ ਪਾਈਪਾਂ ਪੂਪਾਂ ਇੱਥੋਂ। ਤੇ ਜੁੜੇ ਰਹੋ ਬਲੌਗ ਦੇ ਨਾਲ। ਲਾਈਟ ਦੋਸਤੋ ਮੋਟਰਾਂ ਤੇ ਚੱਲੀ ਜਾਂਦੀ ਆ, ਉਹ ਬਲਬ ਤੁਸੀਂ ਚੈੱਕ ਕਰ ਸਕਦੇ ਹੋ ਜਗੀ ਜਾਂਦਾ। ਕਣਕਾਂ ਤੇ ਬਹੁਤ ਹੀ ਫਰਕ ਪੈ ਗਿਆ ਦੋਸਤੋ। ਜੇ ਮੀਂਹ ਨਾ ਆਵੇ ਤਾਂ ਹਜੇ ਵੀ ਕਣਕਾਂ ਬਹੁਤ ਚੰਗੀਆਂ ਹੋ ਜਾਣਗੀਆਂ। ਇਸ ਵੇਲੇ ਕਣਕ ਬਹੁਤ ਹੀ ਵਧੀਆ ਚੰਗੀ ਖੜੀ ਆ ਆਪਣੀ। ਜਿਹੜਾ ਥਾਂ ਪਹਿਲਾਂ ਮਰ ਗਿਆ, ਮਰ ਗਿਆ। ਆ ਨੀਵੇਂ ਥਾਂ 'ਚ ਇੱਧਰਲੇ ਪਾਸੇ ਇੱਧਰਲਾ ਥਾਂ ਬਹੁਤ ਵਧੀਆ ਖੜਾ, ਬਾਕੀ ਆ ਵੀ ਥਾਂ ਬਹੁਤ ਵਧੀਆ ਖੜਾ। ਇਹ ਵੀ ਹੌਲੀ ਹੌਲੀ ਬਹਾਲ ਕਰ ਲਾਂਗੇ ਆਪਾਂ ਜੇ ਮੀਂਹ ਨਾ ਆਇਆ ਤਾਂ ਹੋਰ। ਤੇ ਕੱਸਦੇ ਆ ਮੋਟਰ ਦੀ ਜਾ ਕੇ ਉੱਥੇ ਪੈਪ ਪੂਪ ਆਪਾਂ, ਪੈਪ ਆਪਾਂ ਖੋਲ੍ਹੀ ਸੀਗੀ, ਆੜ ਚ ਪਾਣੀ ਕੀਤਾ ਸੀਗਾ। ਆਹੀ ਆ ਦੋਸਤ ਜਿਹੜਾ ਥਾਂ ਆਪਣਾ ਥੋੜਾ ਜਿਹਾ ਮਰਿਆ, ਇਹ ਵੀ ਹੌਲੀ ਹੌਲੀ ਕਰ ਲਾਂਗੇ ਬਹਾਲ ਆਪਾਂ। ਹੈਗੀ ਹਜੇ ਬੂਝਿਆਂ ਚ ਮਾੜੀ ਮੋਟੀ ਜਾਨ, ਕਰਕੇ ਦਵਾਈਆਂ ਦਵੂਈਆਂ ਤੇ ਬਹਾਲ ਕਰ ਲਾਂਗੇ ਇਹਨੂੰ ਵੀ ਆਪਾਂ। ਤੇ ਦਿਖਾਉਣੇ ਆ ਤੁਹਾਨੂੰ ਅਗਲੇ ਟੋਹੇ 'ਚ ਪਾਣੀ। ਕੱਲ ਵੀ ਸੋਲਰ ਵਾਲੀ ਚਲਾਈ ਸੀ, ਅੱਜ ਵੀ ਚਲਾਵਾਂਗੇ। ਲਓ ਵੀ ਦੋਸਤੋ, ਕਰੋ ਚੈੱਕ ਕਰਾਂ ਪਾਣੀ ਦਾ ਲੈਵਲ। ਜਮਾ ਸੁੱਕੇ ਪਏ ਦੋਸਤੋ ਟੋਹੇ। ਇਹ ਤਾਂ ਸੁੱਕਣੇ ਸੀਗੇ ਜਦੋਂ ਉਤਲੇ ਟੋਹੇ ਸੁੱਕੇ ਪਏ ਆਪਣੇ। ਇਹ ਤਾਂ ਫਿਰ ਇੱਥੇ ਮੋਟਰ ਕੋਲ ਹੀ ਆ ਤੇ ਛੇਤੀ ਸੁਕਾ ਆਂਦੀ ਟੋਹਾ। ਤੇ ਧੁੱਪ ਅੱਜ ਬਹੁਤ ਹੀ ਜ਼ਿਆਦਾ ਸੋਹਣੀ ਦੋਸਤੋ।
ਕਣਕ ਚੈੱਕ ਕਰੋ ਤੁਸੀਂ, ਬਹੁਤ ਹੀ ਵਧੀਆ ਖੜੀ ਹੈ ਇਸ ਵੇਲੇ। ਵੀ ਦੋਸਤੋ, ਲਾਈਟ ਚੱਲੀ ਜਾਂਦੀ ਹੈ, ਮੋਟਰ ਆਪਾਂ ਤਾਂ ਬੰਦ ਕਰਤੀ। ਗਾਂਹ ਕਸਣੀ ਆਪਾਂ ਪੈਪ, ਤੇ ਪੈਪ ਆਪਾਂ ਚੱਲ ਕੇ ਕਸਾਉਣੇ ਆ। ਤੇ ਇੱਧਰ ਹੋਈ ਜਾਂਦੀ ਚਰ, ਤੇ ਢੱਕਣ ਆਪਾਂ ਕਰਦੇ ਜਾਂਦੇ ਬੰਦ ਹੌਲੀ ਹੌਲੀ। ਇੱਧਰ ਦੂਰ ਤੋਂ ਹੁੰਦਾ ਹੈਗੀ, ਨੇੜੇ ਬਹੁਤ ਦੀਂਹਦਾ, ਮਤਲਬ ਕੋਈ 5-7 ਕਿੱਲੇ ਵਾਟ ਤੱਕ ਦਿਸੀ ਜਾਂਦਾ ਵਧੀਆ। ਉਦੋਂ 5-7 ਕਿੱਲਿਆਂ ਤੇ ਮਾੜੀ ਮੋਟੀ ਧੁੰਦੀ ਹੈਗੀ ਕਿਤੇ ਕਿਤੇ। ਸੋਲਰ ਵੀ ਚਲਾਉਣੇ ਆ ਤੇ ਆਪਾਂ ਪੈਪ ਕੱਸ ਕੇ ਗਾਂਹ ਵਾਲੇ ਖੇਤ ਪਾਣੀ ਛੱਡੀਏ। ਲਓ ਵੀ ਦੋਸਤੋ, ਮਾੜੀ ਜਿਹੀ ਮੋਟਰ ਚਲਾ ਕੇ ਪੈਪ ਹੋ ਜੂਗੀ ਗਰਮ। ਲਾਤਾ ਛੀਂਹ। ਲਓ ਵੀ ਦੋਸਤੋ, ਆਪਾਂ ਕੱਸਣ ਆਏ ਸੀਗੇ ਪੈਪ ਉਹ ਉੱਤੇ ਬੁਰਜੀ ਦੇ ਉੱਤੇ, ਤੇ ਪੈਪ ਆਕੜੀ ਪਈ ਐ। ਮੋਟਰ ਚਲਾਈ ਸੀਗੀ, ਚੱਲੀ ਨਹੀਂ, ਸ਼ੀਂਹ ਦਿਖਾ ਗਿਆ ਲਾਲ ਬੱਤੀ। ਕੋਈ ਜੋੜ ਜਾੜ ਨਾਲ ਲੱਗਦਾ ਤਰੇਲ, ਪਾਣੀ ਪੂਣੀ ਦਾ ਕੋਈ ਚੱਕਰ ਹੈ, ਇਸੇ ਕਰਕੇ ਨੀ ਮੋਟਰ ਚੱਲੀ। ਜੋੜ ਜਾੜ ਕੀ ਗਿੱਲਾ ਗੁੱਲਾ ਹੋ ਜਾਂਦਾ। ਤੇ ਆਪਾਂ ਦੂਜੀ ਪੈਪ ਕੱਸਤੀ ਤੇ ਵਿਚਾਲੇ ਪਾਤਾ ਗੱਟਾ, ਜਿਹੜਾ ਕਿ ਪਾਣੀ ਇੱਥੇ ਨਾ ਨਿਕਲੇ, ਗਾਂਹ ਲੈ ਕੇ ਜਾਵੇ। ਤੇ ਮੋਟਰ ਚਲਾਉਣੀ ਹੈ ਤੇ ਵੇਹਨੇ ਕੀ ਗੱਲਬਾਤ ਬਣਦੀ, ਆਪਣਾ ਪ੍ਰੋਜੈਕਟ ਹੈਗਾ ਕਾਮਯਾਬ ਕਿ ਹੈ ਨਹੀਂਗਾ। ਤੇ ਕਰੋ ਚੈੱਕ ਕਰਾਂ, ਦੂਰੇ ਲਾਤੇ, ਇੱਕ ਬੋਰ ਪਰੇ ਇੱਕ ਉਰੇ ਲਾਤਾ ਕਰਕੇ। ਤੇ ਲਓ ਵੀ ਦੋਸਤੋ, ਇੱਕ ਆਹ ਡਲੀਆਂ ਆਪਾਂ ਤਾਂ ਰੱਖਦੇ ਨੇ, ਰਾਤ ਨੂੰ ਆਪਾਂ ਛੀਂਹ ਲਾ ਕੇ ਜਾ ਵੜੇ ਕਈ ਵਾਰੀ, ਰਾਤ ਨੂੰ ਭਲਾ ਦਿਨੇ ਜਦੋਂ ਆਪਾਂ ਛੀਂਹ ਲਾ ਦਿੰਦੇ ਆ ਤੇ ਮੋਟਰ ਚੱਲੀ ਜਾਂ ਨਾ ਚੱਲੀ ਦਾ ਪਤਾ ਲੱਗ ਜਾਂਦਾ। ਤੇ ਆਹ ਇਹਦੇ ਵਿੱਚ ਆਪਾਂ ਐਂ ਕਰਕੇ ਵਿਚਾਲੇ ਪਾਤਾ ਗੱਟਾ, ਦੋ ਕੱਸ ਤੇ ਨਾਟ ਫੁੱਲ ਟਾਈਟ, ਤੇ ਗੱਟਾ ਇੱਥੋਂ ਆਪਾਂ ਥੱਲੋਂ ਬੰਨ੍ਹ, ਕਿਉਂਕਿ ਜਿਹੜਾ ਪਾਣੀ ਹੈ ਐ ਪਾਸੇ ਨਾ ਨਿਕਲੇ ਕਿਤੇ। ਇਧਰ ਬੋਰਡ ਬਾਰਡ ਤੇ ਪੈ ਜੇ ਬਿਜਲੀ ਵਾਲੇ ਤੇ। ਤੇ ਚਲਾਉਣੇ ਹੁਣ ਆਪਾਂ ਮੋਟਰ ਤੇ ਵੇਹਨੇ ਕੀ ਬਣਦਾ ਹੈਗਾ ਪ੍ਰੋਜੈਕਟ ਆਪਣਾ ਕਾਮਯਾਬ ਕਿ ਨਹੀਂ। ਆ ਦੋਸਤੋ, ਰਾਤ ਮੋਟਰਾਂ ਚੱਲੀਆਂ ਸੀਗੀਆਂ। ਆ ਪਾਣੀ ਤੁਸੀਂ ਖਾਲ ਦੇ ਵਿੱਚ ਦੇਖ ਹੀ ਸਕਦੇ ਹੋ, ਰੁੜਿਆ ਆਉਂਦਾ ਜਾਂਦਾ ਸਿੱਧਾ ਸੇਮ ਨਾਲ ਚ। ਤੇ ਸੇਮ ਨਾਲ ਦੀ ਸਾਫ ਸਫਾਈ ਹੋ ਗਈ ਆ। ਤੇ ਲਓ ਵੀ ਦੋਸਤੋ, ਮੋਟਰ ਆਪਾਂ ਬਸ 1-2 ਸਕਿੰਟਾਂ 'ਚ ਚੱਲਣ ਵਾਲੀ ਆ। ਤੇ ਵੇਹਨੇ ਕੀ ਬਣਦਾ।
ਇਹ ਮੋਟਰ ਤਾਂ ਆਪਾਂ ਚਲਾਈ ਨਹੀਂ, ਮੋਟਰ ਚਲਾਈ ਆਪਾਂ ਦੂਜੀ। ਮੋਟਰ ਚੱਲ ਪਈ ਹੈ। ਪਾਣੀ ਹਜੇ ਤੱਕ ਤਾਂ ਨਿਕਲਿਆ ਨਹੀਂ ਦੋਸਤੋ। ਮੇਰੇ ਹਿਸਾਬ ਨਾਲ ਪ੍ਰੋਜੈਕਟ ਆਪਣਾ ਕਾਮਯਾਬ ਹੈ। ਬਾਕੀ ਇਹਦੇ ਪਾਈਪ ਭਰਦੀ ਹੈ ਗਾਂਹ ਤੱਕ, ਫਿਰ ਪਤਾ ਲੱਗੂਗਾ। ਲਓ ਵੀ ਦੋਸਤੋ, ਮੋਟਰ ਆਪਾਂ ਚਲਾਤੀ ਤੇ ਹਜੇ ਤੱਕ ਤਾਂ ਪ੍ਰੋਜੈਕਟ ਆਪਣਾ ਕਾਮਯਾਬ ਚੱਲ ਰਿਹਾ। ਤੇ ਇੱਧਰ ਤੁਹਾਨੂੰ ਪਾਣੀ ਦਿਖਾਉਂਦੇ, ਮੋਟਰ ਜਿਹੜਾ ਚਲਾਈ ਉਹਦਾ ਨਿਕਲੀ ਜਾਂਦਾ ਉਹ ਥੱਲੇ। ਬਾਕੀ ਇਹਦੇ ਪਾਈਪ ਦੀ ਲੈਂਥ ਬਹੁਤ ਲੰਮੀ ਹੈ ਤੇ ਹੌਲੀ ਹੌਲੀ ਪਾਈਪ ਭਰੂਗੀ ਤੇ ਆਖੋ ਪਾਣੀ ਤੇ ਹਵਾ ਸਮਾਨ ਨਿਕਲੀ ਜਾਂਦਾ। ਤੇ ਆ ਦੋਸਤੋ, ਆਪਣਾ ਬੋਰ ਕੱਢਣ ਲੱਗ ਪਿਆ ਸੀ ਰੇਤਾ, ਆਹੀ ਬੋਰ। ਤੇ ਇਸੇ ਕਰਕੇ ਤੇ ਪੈਪ ਅੱਡ ਲਾ ਕੇ ਵੇਖੀ ਸੀ ਕਿ ਭਾਈ ਆਹੀ ਬੋਰ ਕੱਢਦਾ ਇਹ ਥੱਲੋਂ ਫਿਰ। ਲਓ ਵੀ ਦੋਸਤੋ, ਹੁਣ ਪੈਪ ਭਰ ਚੁੱਕੀ ਹੈ ਪਾਣੀ, ਇਧਰ ਹਵਾ ਕ੍ਰਾਸ ਥਾਂ ਨਿਕਲਣ ਲੱਗ ਪਿਆ। ਉਧਰ ਵੀ ਮਾੜਾ ਮੋਟੀ ਲੀਕਿੰਗ ਹੈ ਆ ਥੱਲੇ ਦੇਖ ਸਕਦੇ ਆ, ਚੱਲ ਜੂਗਾ ਇਹਨਾਂ ਦਾ। ਲਓ ਵੀ ਦੋਸਤੋ, ਪ੍ਰੋਜੈਕਟ ਆਪਣਾ ਲਗਭਗ ਕਾਮਯਾਬ ਹੋ ਗਿਆ ਤੇ ਇੰਨਾ ਕੁ ਪਾਣੀ ਇੱਥੇ ਮੋਟਰ ਕੱਢੀ ਜਾਂਦੀ, ਮਾੜਾ ਢੱਕਣਾ ਹੱਥ ਨਹੀਂ ਕੱਸਿਆ, ਬਾਕੀ ਪਾਣੀ ਜਾ ਰਿਹਾ ਅਗਲੇ ਖੇਤ। ਤੇ ਜਿਹੜਾ ਆਪਾਂ ਪਾਈਪ ਲਾਈ ਸੀ ਵਿਚਾਲੇ ਗੱਟਾ ਪਾ ਕੇ, ਗੱਟਾ ਆਪਣਾ ਪੂਰਾ ਹੀ ਫਾਇਦਾ ਕੀਤਾ ਗੱਟੇ ਨੇ। ਆ ਦੇਖੋ ਬਾ ਮਾੜੀ ਮੋਟੀ ਲੀਕਿੰਗ ਆ, ਐਂ ਤਾਂ ਚੱਲ ਚੱਲ ਵੀ ਜਾਊਗੀ। ਤੇ ਮਿਲਦੇ ਆ। ਲਓ ਵੀ ਦੋਸਤੋ, ਫੁਹਾਰਾ ਚੈੱਕ ਕਰੋ, ਚੱਲ ਰਿਹਾ ਫੁਹਾਰਾ, ਫੁਹਾਰਾ, ਫੁਹਾਰਾ ਚੈੱਕ ਕਰੋ। ਲਓ ਵੀ ਦੋਸਤੋ, ਮੋਟਰ ਕੋਲੇ ਆਪਾਂ ਪਹੁੰਚ ਚੁੱਕੇ ਆ ਤੇ ਲਗਭਗ ਆਪਾਂ ਅੱਧਾ ਘੰਟਾ ਚਲਾਵਾਂਗੇ ਮੋਟਰ ਤੇ ਪਾਣੀ ਇੱਧਰ ਹੋ ਜਾਊਗਾ ਫੁੱਲ। ਤੇ ਮੋਟਰ ਚੱਲੀ ਜਾਂਦੀ ਆਪਣੀ ਤੇ ਪਾਣੀ ਪੂਣੀ ਇੱਥੋਂ ਜਮਾਂ ਸੁੱਕ ਗਿਆ ਦੋਸਤੋ। ਸ਼ੁਰੂ ਸ਼ੁਰੂ ਵਾਲੇ ਬਲੌਗਾਂ ਤੁਸੀਂ ਦੇਖਿਆ ਹੋਣਾ, ਪਾਣੀ ਇੱਥੇ ਬਹੁਤ ਖੜਾ ਸੀਗਾ, ਪਾਣੀ ਜਮਾਂ ਹੀ ਸੁੱਕ ਗਿਆ ਦੋਸਤੋ। ਮੋਟਰਾਂ ਚਲਾਈਆਂ ਦਾ ਆਹ ਫਾਇਦਾ ਦੋਸਤੋ, ਪਾਣੀ ਜਿਹੜਾ ਉੱਤੇ ਖੜਾ ਹੈ, ਥੱਲੜਾ ਮਤਲਬ ਕਿ 2-3 ਫੁੱਟ ਤੱਕ ਛੇਤੀ ਤਾਰ ਦਿੰਦੀਆਂ ਮੋਟਰਾਂ। ਨੇੜੇ ਨੇੜੇ ਚੱਲੀ ਜਾਣ, ਜਿਵੇਂ ਉਹ ਮੋਟਰ ਚੱਲਦੀ ਹੈ ਇੱਕ ਸੋਲਰ ਵਾਲੀ, ਇੱਕ ਉਹ ਜਿੱਥੇ ਆਪਾਂ ਪੈਪ ਲਾ ਕੇ ਆਏ, ਇੱਕ ਆਹ ਚੱਲ ਪਈ। ਜਿਵੇਂ ਇਹ ਨੇੜੇ ਨੇੜੇ ਤਿੰਨ ਮੋਟਰਾਂ ਚੱਲੀ ਜਾਂਦੀਆਂ ਤੇ ਪਾਣੀ ਦਾ ਲੈਵਲ ਤੋੜੀ ਰੱਖਦੀਆਂ। ਕਰਦੇ ਹਾਂ ਦੋਸਤੋ ਇੱਥੇ ਬਲੌਗ the and ਆਪਾਂ, ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।